ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਆ। ਪਹੁੰਚੇ ਆ ਪਿੰਡ ਲਜਾਮ ਵਾਲਾ, ਜ਼ਿਲ੍ਹਾ ਤੇ ਤਹਿਸੀਲ ਫਿਰੋਜ਼ਪੁਰ, ਬਾਈ ਲਵ ਕੋਲ। ਬਾਈ ਲਵ, ਵਹਿੜਿਆਂ ਨੂੰ ਕਰਦੀ ਲਾ ਦੀ। ਸੱਜਣੋ, ਤੁਸੀਂ ਠੀਕ ਠਾਕ ਹੋਗੇ? ਵਧੇਰੇ ਜਾਣਕਾਰੀ ਆਪਾਂ ਲਵ ਤੋਂ ਲੈਨੇ ਆ। ਤਿੰਨ ਐਨੀਮਲਾਂ ਦੀ ਡਿਟੇਲ ਇੱਥੋਂ ਕਰਦੇ ਹਾਂ ਤੁਹਾਡੇ ਨਾਲ ਸਾਂਝੀ, ਬਣੇ ਰਹੋ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਹਿੜ ਤੋਂ ਸ਼ੁਰੂਆਤ ਕਰ ਲਈਏ।
ਵੈੜ ਤਾਂ ਕਰ।
ਤੋਰ ਦੇ ਮੇਰਾ ਭਰਾ, ਨਾਲ ਨਾਲ ਐਡਰੈਸ ਸਮਝਾਈ ਜਾਈਏ। ਕਿੰਨਵਾਂ ਸੂਆ ਬਾਈ ਜੀ ਇਹ ਸੂਣਾ?
ਦੂਜਾ ਸੂਆ ਸੂਣਾ ਜੀ।
ਦਿਨ ਅੱਠ ਲੈਂਦੀ ਹੈ ਨਾ?
ਹਾਂਜੀ ਹਾਂਜੀ।
ਖੁੱਲੇ ਡੁੱਲੇ
ਖੁੱਲੇ ਡੁੱਲੇ ਲੈ ਜੀ, ਬੰਨੇ ਹੀ ਬੜੀ ਯਾਰ।
ਬਾਨੀ ਹਨਾ, ਕ੍ਰਾਸ ਜੀ ਆ ਗਈ।
ਹੂੰ। ਕ੍ਰਾਸ ਕ੍ਰਾਸ।
ਥਾਲੇ ਬਾ ਬੜਾ ਸੋਹਣਾ ਲੱਗਾ। ਲੈ ਆ ਮੇਰਾ ਵੀਰ। ਲਓ ਜੀ, ਕਰੋ ਚੈੱਕ ਸੱਜਣੋ, ਥਾਣ ਥੁਣ ਬੜਾ ਸੋਹਣਾ ਲੱਗਾ, ਬੜੇ ਕਮਾਲ ਦੀ ਵਹਿੜ ਆ। ਲਓ ਜੀ, ਦਿਨ ਅੱਠ ਖੜਦੀ ਖੁੱਲੇ ਡੁੱਲੇ। ਬਾਈ ਲਵ ਜੀ, ਕਿੰਨੇ ਦੀ ਜੈਸ ਨੋ?
ਤਰਤਾਲੀ ਹਜ਼ਾਰ ਦੇ ਦਾਂਗੇ ਜੱਸ ਨੂੰ।
ਤਰਤਾਲੀ ਹਜ਼ਾਰ ਦੀ ਜੈਸ ਨੋ ਹਨਾ।
ਹਾਂਜੀ।
ਕਰਦੇ ਗਾਂ ਨੂੰ। ਲਓ ਜੀ, ਤੇ ਆ ਆ ਗਈ ਤੀਜਾ ਸੂਆ।
ਗੱਭਣ। ਹਾਂਜੀ, ਤੀਜਾ ਸੂਆ।
ਗੱਬਣ ਖੋਲ ਦੇ ਇਹਨੂੰ। ਲਓ ਜੀ, ਤੀਸਰਾ ਸੂਆ ਗੱਬਣ ਸੱਜਣੋ, ਤਿਆਰੀ ਤੇ।
ਆਜਾ।
ਲਓ ਜੀ, ਲਿਓ ਬਾਈ ਜੀ। ਤੇ ਇਹ ਬਾਈ ਜੀ ਕਿੰਨੇ ਦੀ ਫਿਕਸ?
ਇਹ ਨੱਬੇ ਹਜ਼ਾਰ ਦੇ ਦਾਂਗੇ ਜੀ।
ਨੱਬੇ ਹਜ਼ਾਰ ਦੀ ਸੱਜਣੋ। ਚੱਟ ਚੁੱਟ ਵੇਖੋ ਕਿੰਨਾ ਲਾਈ ਫਿਰਦੀ, ਤੇ ਦਿਨ ਅੱਠ ਵੀ ਖੁੱਲੇ ਡੁੱਲੇ ਲੈ ਜਾਣੇ ਹਨਾ, ਬਣੂ ਚੰਗੀ।
ਖੁੱਲੇ ਲੈ ਨੇ ਅੱਠ ਦੇ। ਹੂੰ।
ਆਹ ਝੋਟੀ ਸੂਈ ਹੋਈ ਪਰਸੋਂ ਦੀ।
ਹਾਂਜੀ, ਪਰਸੋਂ ਸੀ।
ਤੋਰ ਦੇ ਮੇਰਾ ਭਰਾ। ਕੱਟੀ ਦਿੱਤੀ ਏ?
ਕੱਟੀ ਕੱਟੀ।
ਮੈਂ ਚੰਗੀ ਆ ਨਾ ਝੋਟੀ, ਪਲੀ ਪਲੋਸੀ ਪੂਰੀ।
ਬਹੁਤ ਚੰਗੀ ਕੱਟੀ।
ਵਾਹ, ਦੂਜਾ ਸੂਆ। ਲਓ ਜੀ, ਇਹਦੇ ਕੋਲ ਨੌਂ ਕਿਲੋ ਬੌਲਾ।
ਹਾਂਜੀ, ਨੌਂ ਕਿਲੋ।
ਲਾਇਓ, ਨੌਂ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਇਹਨੇ। ਲਓ ਜੀ, ਇਹ ਸਿਰਫ ਆਪਾਂ ਦੇਣੀ ਆ ਤਰਾਨਵੇਂ ਹਜ਼ਾਰ ਦੀ।
ਤਰਾਨਵੇਂ ਹਜ਼ਾਰ ਦੀ।
ਖਰੀਦਦਾਰੀ ਸੱਜਣੋ ਕਰਿਓ, ਇਹੋ ਪਸ਼ੂ ਹੈ ਲਵ ਦੇ ਕੋਲ। ਸਤਿ ਸ਼੍ਰੀ ਅਕਾਲ।